ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਇਸ ਧਰਤੀ ਤੋਂ ਅੱਗੇ ਚੱਲਦੇ ਨੇ। ਪਿਆਰਿਓ, ਚੱਲਦੇ ਚੱਲਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਵੀ ਨਾ ਉੱਥੇ ਇੱਕ ਚੰਬਲ ਦੀ ਘਾਟੀਆਂ ਦਾ ਆਪ ਜੀ ਨੇ ਨਾਮ ਸੁਣਿਆ ਹੋਏਗਾ, ਜਿਹਨੂੰ ਜਾਜੋ ਦੇ ਜੰਗਲ ਵੀ ਕਿਹਾ ਜਾਂਦਾ ਹੈ। ਇੱਥੇ ਇੱਕ ਬੜੀ ਪਿਆਰੀ ਘਟਨਾ ਮੈਂ ਜ਼ਰੂਰ ਜ਼ਿਕਰ ਕਰਨ ਲੱਗਾ ਵਾਂ। ਇੱਥੇ ਭਾਈ ਇੱਕ ਵਾਰ ਸਮਾਂ ਬਣਿਆ ਤੇ ਇੱਕ ਆਦਮਖੋਰ ਸ਼ੇਰ ਨੇ ਸਾਰੇ ਇਲਾਕੇ ਨੂੰ ਡਰਾ ਦਿੱਤਾ ਤੇ ਉਹਨਾਂ ਨੇ ਬਹਾਦਰ ਸ਼ਾਹ ਤੱਕ ਪਹੁੰਚ ਕੀਤੀ ਕਿ ਸਾਡੀ ਜਿੰਦ ਛਡਾਓ। ਕਈ ਵਾਰੀ ਇੱਕ ਜਿੰਦ ਦਾ, ਕਈ ਵਾਰੀ ਦੋ ਸਰੀਰਾਂ, ਤਿੰਨ ਸਰੀਰਾਂ ਦਾ ਨੁਕਸਾਨ ਕਰ ਜਾਂਦਾ ਹੈ। ਜਦੋਂ ਬਹਾਦਰ ਸ਼ਾਹ ਨੇ ਦੋ ਤਿੰਨ ਜਰਨੈਲ ਭੇਜੇ, ਇੱਕ ਦੋ ਤਾਂ ਉੱਥੇ ਜਾ ਕੇ ਖਤਮ ਹੋ ਗਏ, ਜਿਹੜੇ ਇੱਕ ਦੋ ਆਏ ਉਹ ਸਾਹਮਣਾ ਹੀ ਨਾ ਕਰ ਸਕੇ, ਕਿਉਂਕਿ ਇੰਨੀ ਬੁੱਝਦਿਲੀ ਸੀ। ਬਹਾਦਰ ਸ਼ਾਹ ਨੇ ਵੇਖਿਆ ਜਦੋਂ ਮੇਰੇ ਜਰਨੈਲ ਇਸ ਵੱਲ ਨਹੀਂ ਭਾਈ ਸਾਹਮਣੇ ਜਾ ਕੇ ਮੁਕਾਬਲਾ ਕਰਦੇ ਪਏ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਖਬਰ ਪਹੁੰਚੀ। ਹੁਣ ਸਤਿਗੁਰ ਤਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਨੇ ਨਾ, ਇੱਕ ਸਿੱਖ ਨੂੰ ਹੁਕਮ ਦਿੱਤਾ। ਉਹ ਸਿੱਖ ਦਾ ਨਾਂ ਆਇਆ ਭਾਈ ਰੋਸ਼ਨ ਸਿੰਘ। ਉਹਨੂੰ ਕਿਹਾ ਗਿਆ, ਭਾਈ ਸ਼ੇਰ ਨਾਲ ਮੁਕਾਬਲਾ ਕਰਨਾ ਹੈ, ਪਰ ਇਹਨੂੰ ਬਚਨ ਕਹੇ, ਐ ਗੁਰੂ ਗੋਬਿੰਦ ਸਿੰਘ ਮਹਾਰਾਜ, ਸ਼ੇਰ ਇੱਕ ਹੈ ਤੇ ਸ਼ੇਰ ਭਾਵੇਂ 10 ਹੋਣ, ਪਰ ਮੇਰੀ ਅਰਦਾਸ ਹੈ ਸਿਰ ਤੇ ਹੱਥ ਰੱਖ ਦਿਓ, ਆਪ ਅਸ਼ੀਰਵਾਦ ਦੇ ਦਿਓ। ਜਿਹਦੇ ਵੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕਲਾ ਵਰਤ ਜਾਏ, ਉੱਥੇ ਭਾਵੇਂ ਸ਼ੇਰ 10 ਹੋਣ, ਉਹ ਸਿੱਖ ਨਿਡਰਤਾ ਨਾਲ ਮੁਕਾਬਲਾ ਕਰੇਗਾ। ਹੋਇਆ ਇਹ ਕੁਝ, ਰੋਸ਼ਨ ਸਿੰਘ ਗਿਆ, ਬਹਾਦਰੀ ਦੇ ਨਾਲ ਉਹਨੇ ਸ਼ੇਰ ਦਾ ਮੁਕਾਬਲਾ ਕੀਤਾ ਤੇ ਸ਼ੇਰ ਨੂੰ ਦੋ ਫਾੜ ਕਰਕੇ ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਲਿਆ ਕੇ ਰੱਖਿਆ। ਸਤਿਗੁਰੂ ਤੂੰ ਸੇਵਾ ਲਾਈ ਸੀ ਤੇ ਸੇਵਾ ਪੂਰੀ ਹੋ ਗਈ। ਕਲਗੀਧਰ ਪਾਤਸ਼ਾਹ ਕਹਿੰਦੇ, ਨਹੀਂ ਸਿੱਖਾ, ਇਹ ਬਹਾਦਰ ਸ਼ਾਹ ਦੇ ਜਰਨੈਲਾਂ ਦੀ ਕਮਜ਼ੋਰੀ ਜ਼ਾਹਰ ਹੋਈ ਏ, ਅਸੀਂ ਚਾਹੁੰਦੇ ਹਾਂ ਇਸੇ ਸ਼ੇਰ ਦੀ ਖੱਲ ਨੂੰ ਜਾ ਕੇ ਬਹਾਦਰ ਸ਼ਾਹ ਦੇ ਅੱਗੇ ਰੱਖੇ। ਉਹਨੇ ਜਾ ਕੇ ਰੱਖਿਆ। ਬਹਾਦਰ ਸ਼ਾਹ ਵੇਖਿਆ, ਹੈਰਾਨ ਹੋ ਗਿਆ, ਜਿਸ ਕਾਰਜ ਲਈ ਤਿੰਨ ਚਾਰ ਜਰਨੈਲ ਮੇਰੇ ਫਿੱਕੇ ਪੈ ਗਏ, ਦੋ ਚਾਰ ਜਰਨੈਲ ਵਾਪਸ ਮੁੜ ਆਏ, ਅੱਜ ਇੱਕ ਸਿੱਖ ਨੂੰ ਗੁਰੂ ਗੋਬਿੰਦ ਸਿੰਘ ਨੇ ਘੱਲਿਆ ਤੇ ਉਹ ਰੋਸ਼ਨ ਸਿੰਘ ਉਹ ਸ਼ੇਰ ਦੀ ਖੱਲ ਲੈ ਕੇ ਸਾਹਮਣੇ ਖੜਾ ਹੈ। ਬਹਾਦਰ ਸ਼ਾਹ ਖੁਸ਼ ਹੋਇਆ, ਹਾਕਮ ਖੈ, ਪਾਤਸ਼ਾਹ ਖੈ, ਖੁਸ਼ੀ ਦੇ ਘਰ ਵਿੱਚ ਆ ਕੇ ਇਹਨਾਂ ਨੇ ਆਪਣੇ ਗਲੇ ਦੀ ਕਹਿੰਦੇ ਨੇ ਕੀਮਤੀ ਮਾਲਾ ਲਾਹੀ ਜਿਹੜੀ ਹੀਰਿਆਂ ਨਾਲ ਜੜੀ ਸੀ। ਇੱਕ ਖਿੱਲਤ ਅਜੇ ਕੁਝ ਕੁ ਮੋਹਰਾਂ ਇਹਨੇ ਪੇਸ਼ਕਸ਼ ਕੀਤੀ ਕਿ ਭਾਈ ਆਹ ਸਭ ਕੁਝ ਮੈਂ ਰੋਸ਼ਨ ਸਿੰਘਾ ਤੈਨੂੰ ਇਮਾਨ ਵਿੱਚੋਂ ਤੈਨੂੰ ਅੱਜ ਭਾਈ ਇਹ ਸਭ ਕੁਝ ਦੇਣਾ ਚਾਹੁੰਦਾ ਵਾਂ।
ਹੁਣ ਵੇਖਿਆ ਜੇ ਸਿੱਖ ਦਾ ਇਖਲਾਕ ਕੀ ਹੁੰਦਾ ਸੀ, ਸਿੱਖ ਦਾ ਕਿਰਦਾਰ ਕਿੰਨਾ ਉੱਚਾ ਹੁੰਦਾ ਸੀ। ਅਰਦਾਸ ਕਰਿਆ ਜੇ ਮੇਰੇ ਸਮੇਤ ਆਪਾਂ ਅਜੇ ਤੱਕ ਇੱਥੋਂ ਤੱਕ ਪਹੁੰਚੇ ਨਹੀਂ। ਰੋਸ਼ਨ ਸਿੰਘ ਨੇ ਅੱਗੋਂ ਜਵਾਬ ਦਿੱਤਾ ਸੀ, ਐ ਬਹਾਦਰ ਸ਼ਾਹ, ਇਹ ਸ਼ੇਰ ਮੈਂ ਤੇਰੀ ਖੁਸ਼ੀ ਲੈਣ ਕਰਕੇ ਨਹੀਂ, ਇਹ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਹੁਕਮ ਦਿੱਤਾ ਸੀ ਤੇ ਗੁਰੂ ਦੀ ਕਲਾ ਨਾਲ ਵਰਤੀ ਸੀ, ਗੁਰੂ ਦੀ ਬਖਸ਼ਿਸ਼ ਦੇ ਨਾਲ ਸ਼ੇਰ ਨੂੰ ਮਾਰ ਕੇ ਆਇਆ, ਤੇ ਜਿਹੜਾ ਇਨਾਮ ਤੂੰ ਦੇਣਾ ਚਾਹੁੰਦਾ ਮੈਂ ਪੈਰਾਂ ਦੀ ਜੁੱਤੀ ਵਰਗਾ ਵੀ ਨਹੀਂ ਸਮਝਦਾ। ਤੂੰ ਮੈਨੂੰ ਕੀ ਦੇ ਸਕਣਾ ਖੈ, ਤੇ ਤੇਰਾ ਦਿੱਤਾ ਹੋਇਆ ਮੈਂ ਲੈਣਾ ਵੀ ਨਹੀਂ। ਚੇਤੇ ਰੱਖੀ, ਇਹ ਸਿੱਖ ਖੈ, ਇਹ ਵਫਾਦਾਰੀ ਨਾਲ ਗੁਰੂ ਗੋਬਿੰਦ ਸਿੰਘ ਅੱਗੇ ਝੁਕਿਆ। ਜਿਸ ਦਿਨ ਰੋਸ਼ਨ ਸਿੰਘ ਨੂੰ ਕੁਝ ਲੋੜ ਹੋਏਗੀ, ਇਹ ਆਪ ਗੁਰੂ ਗੋਬਿੰਦ ਸਿੰਘ ਕੋ ਮੰਗ ਕੇ ਲਵੇਗਾ। ਆਖੋ ਸਤਨਾਮ। ਹੁਣ ਥੋੜਾ ਜਿਹਾ ਇਹ ਘਟਨਾ ਰਸਦਾਇਕ ਨਹੀਂ, ਇਹਨੂੰ ਥੋੜਾ ਜਿਹਾ ਆਪਣੇ ਉੱਤੇ ਝੁਕਾਇਆ ਜੇ। ਅੱਜ ਕਦੀ ਇਸੇ ਤਰ੍ਹਾਂ ਜਦੋਂ ਜ਼ਮੀਰ ਦੀ ਗੱਲ ਚੱਲਦੀ ਏ ਤੇ ਸਿੱਖ ਤਾਂ ਖਿੰਨ ਵੀ ਨਹੀਂ ਲਾਉਂਦਾ ਇਹਨੂੰ ਤਾਂ ਭਾਈ। ਕਈ ਵਾਰੀ ਹਾਂ ਜੀ ਕੋਈ ਸੇਵਾਦਾਰੀ ਮਿਲਣੀ ਹੈ, ਭਾਵੇਂ ਪ੍ਰਧਾਨਗੀ ਦੀ ਸੇਵਾਦਾਰੀ ਹੋਵੇ ਤੇ ਅਗਲੇ ਦਿਨ ਹੀ ਅੰਮ੍ਰਿਤ ਛਕ ਕੇ ਪੇਸ਼ ਹੋ ਜਾਏਗਾ। ਗੱਲਾਂ ਕੋੜੀਆਂ ਨੇ, ਪਰ ਪਿਆਰਿਓ ਨਹੀਂ, ਜਿਹੜਾ ਸਿੱਖ ਦਾ ਈਮਾਨ ਹੁੰਦਾ ਹੈ, ਸਿੱਖ ਦਾ ਕਿਰਦਾਰ ਹੁੰਦਾ ਹੈ, ਸਿੱਖ ਦਾ ਇਖਲਾਕ ਹੁੰਦਾ ਹੈ, ਭਾਈ ਰੋਸ਼ਨ ਸਿੰਘ ਵਰਗਿਆਂ ਨੇ ਵਿਖਾ ਦਿੱਤਾ। ਇਹ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਖੋਰ, ਗੁਰ ਕੀ ਟੇਕ ਰਹੋ ਦਿਨ ਰਾਤ, ਜਾਂ ਕੀ ਕੋਇ ਨਾ ਮੇਟੈ ਦਾਤ। ਇਸ ਤਰ੍ਹਾਂ ਜਿਹੜਾ ਗੁਰੂ ਅੱਗੇ ਇਮਾਨਦਾਰੀ ਨਾਲ ਝੁਕ ਜਾਂਦਾ ਹੈ ਨਾ, ਵਫਾਦਾਰੀ ਨਾਲ ਪਿਆਰ ਕਰਦਾ ਹੈ, ਉਹ ਕਿਸੇ ਵੀ ਬਾਦਸ਼ਾਹ ਤਾਕਤ ਦੀ ਪਰਵਾਹ ਨਹੀਂ ਜੇ ਕਰਦਾ।